ਸਾਥੀਓ, ਆਪਦੇ ਛੋਲੇ, ਆਪਦੀ ਸੌਂਫ ਤੇ ਆਪਦੀ ਰਾਈ, ਆਪਦੀ ਗਾਜਰ। ਪਰ ਐਤਕੀ ਮਸਰੀ ਬੀਜੀ ਸੀ, ਪਰ ਮਸਰੀ ਮੀਂਹ ਪਿਆ ਵਾਹਲਾ ਤੇ ਪਾਣੀ ਖੜ੍ਹਨ ਦੇ ਕਾਰਨ ਸਾਡੀ ਮਸਰੀ ਖਰਾਬ ਹੋ ਗਈ। ਪਰ ਇੱਕ ਤੁਹਾਨੂੰ ਕੁਛ ਗੱਲਾਂ ਇਹੋ ਜਿਹੀਆਂ, ਆਪਾਂ ਬੀਜ ਬੀਜ ਦਿੰਦੇ ਲਿਆ ਕੇ ਮੰਡੀਓਂ, ਜਾਂ ਦੇ ਦੇ ਛੋਲੇ ਦੇ ਦੇ, ਬਜਰੀ ਦੇ ਦੇ, ਤੇ ਅਸੀਂ ਆਪਾਂ ਉਹ ਬੀਜ ਦਿੰਦੇ ਹਾਂ, ਉਹ ਨਹੀਂ ਬੀਜਣੇ ਚਾਹੀਦੇ। ਬੀਜ ਆਪਦਾ ਪੂਰਾ ਜਿਹੜਾ ਕੋਈ ਵੇਖਿਆ ਹੋਇਆ ਪਹਿਲਾਂ, ਉਹ ਬੀਜ ਬੀਜੋ। ਐਤਕੀ ਬੂਟੇ ਲੈ ਕੇ ਆ ਚਾਰ, ਤਿੰਨ ਕਿੰਨੂਆਂ ਦੇ, ਇੱਕ ਨਿੰਬੂਆਂ ਦਾ। ਆਹ ਨਿੰਬੂਆਂ ਦਾ ਵੱਡਿਆਂ ਦਾ, ਉਧਰ ਪਰਲੇ ਪਾਸੇ ਕਿੰਨੂਆਂ ਦੇ ਲਾਏ ਹੋਏ ਆ। ਆਹ ਲੱਗਿਆ ਪਿਆ ਜੀ ਆਪਣੇ ਭਿੰਡੀ, ਮਿਰਚ, ਗਾਜਰ ਤੇ ਪਾਲਕ, ਧਨੀਆ ਜੀ। ਤੇ ਆਹ ਹੈਗਾ ਸਾਡਾ ਆਪਦੀ ਆਪਦੀਆਂ ਤਰਾਂ, ਪਛੇਤਾ ਧਨੀਆ, ਅਗੇਤਾ, ਹਰਾ ਗੰਢਾ, ਪਾਲਕ, ਬੰਦ ਗੋਭੀ, ਨਿੰਬੂ, ਉਧਰ ਪਰਲੇ ਪਾਸੇ ਆਲੂ, ਹਲਦੀ ਲਾਤੀ, ਮਿਰਚਾਂ ਵੀ ਲਾਤੀਆਂ। ਆਹ ਫੁੱਲ ਮਤਲਬ ਸ਼ਾਇਦ ਜਿਹੜਾ ਆਹ ਫੁੱਲ ਨਹੀਂ, ਆਹ ਫੁੱਲ ਸ਼ਾਇਦ ਘੱਟੋ ਘੱਟ ਦੋ ਕਿਲੋ ਉੱਤੇ ਹੋਊਗਾ, ਵੱਧ ਘੱਟ ਨਹੀਂ ਹੋਣਾ ਚਾਹੀਦਾ। ਅਮਰੂਦ, ਅੰਜੀਰ ਤੇ ਬਹੁਤ ਮਤਲਬ ਜਿੰਨੇ ਵੀ ਚੀਜ਼ਾਂ ਸਾਡੇ ਆਪਦੇ ਘਰ ਦੀਆਂ ਸੀ ਤਕਰੀਬਨ। ਆਹ ਆ ਗਈ ਜੀ ਤੁਹਾਡੇ ਚਟਣੀ ਕੁੱਟਣ ਵਾਸਤੇ ਸੂੰਗਰੇ, ਬੜਾ ਕੁਛ ਘਰ ਦਾ, ਸਾਰਾ ਕੁਛ ਸਾਡੇ ਤਕਰੀਬਨ ਸਾਡੇ ਜਿੰਨੀ ਵੀ ਚੀਜ਼ਾਂ ਸਾਡੀਆਂ ਸਾਰੀਆਂ ਘਰ ਦੀਆਂ ਹੁੰਦੀਆਂ। ਲੈ ਮਿਰਚ, ਹਲਦੀ, ਧਨੀਆ, ਜੋ ਘਰ ਦੇ ਬੀਜ ਤਿਆਰ ਕਰਨੇ ਆ, ਗਮਾਰਾ। ਤੇ ਆਹ ਜੀ ਚੌਲੇ, ਖੀਰੇ ਤੇ ਲੀਚੀਆਂ ਲੂਚੀਆਂ ਤੇ ਕਿੰਨੂ, ਨਿੰਬੂ, ਇਹ ਸਾਰਾ ਸਿਸਟਮ ਸਾਡੇ ਆਪਦੇ। ਮਟਰ ਐਤਕੀ ਆਹ ਪਤਾ ਨਹੀਂ ਕੀ ਲਿਆਂਦੇ ਦੋ ਬੂਟੇ ਐਤਕੀ ਆਹ ਲੱਗਿਆ ਪਿਆ ਇੱਕ, ਇਹ ਲੈ ਕੇ ਲਾ ਕੇ ਦੇਖਿਆ, ਅੱਗੇ ਚੰਗੇ ਹੋਣਗੇ ਤਾਂ ਜ਼ਰੂਰ ਲਾਵਾਂਗੇ। ਆਹ ਮੇਰੇ ਕੋਲੇ ਵੱਢੀ ਪਈ ਹੈ ਜੀ ਆਪਦੀ ਘਰ ਦੀ ਰਾਈ, ਉਹ ਘਰ ਦੇ ਗੋਭੀ ਦਾ ਬੀ ਛੱਡੇ ਹੋਏ ਤਿੰਨ ਫੁੱਲ। ਇਹ 'ਚ ਪਾਲਕ ਪੂਲਕ, ਚਲੋ ਆਹ ਮੂਲੀ ਵੀ ਆਪਦਾ ਘਰ ਦਾ ਵੀ, ਗੰਢਿਆਂ ਦਾ ਆਹ ਲਾਲ ਗੰਢਾ, ਲਸਣ ਆਪਦੀ ਸਾਰੀ ਪ੍ਰੋਪਰ, ਆਹ ਗੰਢਿਆਂ ਦਾ ਵੀ, ਆਹ ਕਿੰਨੂਆਂ ਦਾ ਬੂਟਾ ਤੇ ਆਹ ਆ ਗਏ ਸਾਡੇ ਆਪਦੇ ਘਰ ਦੇ ਜੀ ਚੱਪਣ ਕੱਦੂ। ਤਕਰੀਬਨ ਸਾਡੇ ਇੱਕ ਨੂਣ ਨਹੀਂ ਇਕੱਲਾ ਘਰੇ ਹੁੰਦਾ, ਬਾਕੀ ਸਿਸਟਮ ਸਾਰਾ ਘਰ ਦਾ। ਆਹ ਧਨੀਆ ਦੇਖੋ ਜੀ, ਆਹ ਐਤਕੀ ਲਸਣ, ਮੋਟਾ ਲਸਣ ਲਾਇਆ, ਇਹ ਥੋੜ੍ਹੀ ਪਾਣੀ ਵਿੱਚ ਦੀ ਕਮੀ ਆ ਗਈ ਸੀ, ਇਹਨੂੰ ਪਾਣੀ ਲਾਤਾ, ਹੁਣ ਸਹੀ ਹੈ ਸਾਰਾ ਕੰਮ। ਆ ਗੋਭੀ, ਉਹ ਪਰਲੇ ਪਾਸੇ ਟਮਾਟਰ, ਆਹ ਫੁੱਲ ਗੋਭੀ, ਉਧਰ ਗੰਢਿਆਂ ਦਾ ਵੀ। ਇਹ ਜੀ ਲਾਤਾ ਤੋਰੀ, ਖੀਰਾ ਤੇ ਤਰਬੂਜ, ਖੀ, ਬਹੁਤ ਕੁਛ, ਮਤਲਬ ਤਕਰੀਬਨ ਘਰ ਦਾ ਹੀ ਸ਼ੌਂਕ ਹੈ। ਆਹ ਸਿਸਟਮ ਸਾਰਾ ਘਰ ਦਾ ਲਾਇਆ ਹੋਇਆ। ਇਸ ਕਮਾਦ ਵੀ ਲਿਆ ਕੇ ਲਾਇਆ ਹੋਇਆ ਬਠਿੰਡਿਓਂ ਬੂਟੇ। ਇਹ ਸਾਰਾ ਉੱਗੇ ਖੜੇ ਜੀ ਨਿੱਕੇ ਰਾਇਆਂ ਦੇ ਬੀਜ ਬਹੁਤ ਮੈਂ ਰਾਜਸਥਾਨ ਤੋਂ ਲੈ ਕੇ ਆਇਆ ਸੀਗਾ ਆਪਦਾ ਸਾਰਾ। ਇਹ ਸਾਡਾ ਘਰ ਦਾ ਜੀ ਚੁਕੰਦਰ, ਸਾਡੇ ਕੋਲ ਘਰ ਦਾ ਚੁਕੰਦਰ ਵੀ ਹੈ। ਸਾਰਾ ਕੁਛ ਆਹ ਬੱਲਾਂ ਲਾਤੀਆਂ ਜੀ ਛੋਟੀਆਂ ਕੱਦੂਆਂ ਦੀਆਂ, ਤੋਰੀਆਂ ਦੀਆਂ ਜੀ, ਬਹੁਤ ਕੁਛ ਸਾਡੇ ਕੋਲ ਤਕਰੀਬਨ ਸਾਰਾ ਸਿਸਟਮ ਘਰ ਦਾ ਹੀ ਆ। ਕਮਾਦ ਸਾਡੇ ਕੋਲ ਪਹਿਲਾਂ ਪੁਰਾਣਾ ਸੀਗਾ, ਕੁਛ ਨਵਾਂ ਹੋਰ ਮਿੱਤਰ ਤੋਂ ਲੈ ਕੇ ਆਇਆ ਸੀ, ਉਹ ਵੀ ਫੁੱਟਿਆ। ਆਹ ਬੂਟੇ ਦੋ ਲਿਆਂਦੇ ਸੀ ਕਮਾਦ ਦੇ ਬੇੜ ਬਠਿੰਡਿਓਂ। ਆਹ ਕਿਸੇ ਮਿੱਤਰ ਤੋਂ ਵੀ ਲਿਆਇਆ ਸਪੈਸ਼ਲ ਜਾ ਕੇ ਵਾਘੇ ਤੋਂ। ਆਹ ਪੇਠਿਆਂ ਦੀਆਂ ਬੱਲਾਂ, ਟਿੰਡੀਆਂ, ਜੋ ਚੀਜ਼ ਸਾਡੀ ਘਰ ਦੀ ਹੈ ਜੀ। ਇੰਨੀ ਮੇਰੀ ਵੀਡੀਓ ਚੰਗੀ ਲਈ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।